ਜਪੁ ਜੀ ਸਹਿ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁਪੈ ਚੁਪ ਨਾ ਹੋਵੀ ਜੇ ਲਾਇ ਰਹਾ ਲਿਵ ਤਾਰ ਉਹ ਕਿਆ ਭੁਖ ਨ ਉਤਰੀ ਜੇ ਬੰਨਾ ਪੂਰੀਆਂ ਪਾਰ ਚਾਹ ਸਿਆਣਿਆ ਲਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਣ ਅਕਾਰ ਉਹ ਕਉ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਬੜਿਆਈ ਹੁਕਮੀ ਉਤਮਨੀ ਹੁਕਮ ਲਿਖ ਦੁਖ ਸੁਖ ਪਾਈਐ ਇਕਨਾ ਹੁਕਮੀ ਬਖਸ਼ੀ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜੈ ਕਾਵੈ ਕੋ ਦਾਤ ਜਾਣੇ ਨਿਸ਼ਾਨ ਕਾਵੈ ਕੋ ਗੁਣ ਵਡਿਆਈਆਂ ਚਾਰ ਕਾਵੈ ਕੋ ਵਿੱਦਿਆ ਬਿਕਮ ਵਿਚਾਰ ਕਾਵੈ ਕੋ ਸਾਜ ਕਰੇ ਤਨ ਕੇ ਕਾਵੈ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਤ ਕਾਵੇ ਕੋ ਵੇਖੈ ਹਾਦਰਾ ਹਦੂਤ ਕਥਨਾ ਕਥੀ ਨ ਆਵੇ ਤੋੜ ਕਤ ਕਤ ਕਥੀ ਕੋਟੀ ਕੋਟ ਕੋਟ ਵੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾ ਨਾਨਕ ਬਿਕਸੈ ਬੇਪਰਵਾਹ ਅੱਜਾ ਸਹਿ ਸੱਚ ਨਾਏ ਭਾਖਿਆ ਪਾਉ ਉਬਾਰਤ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕਹਿ ਅਕੈ ਰਕਿਆ ਜਿਤ ਦੇ ਸੇ ਦਰਵਾਰ ਮੂੰਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਵਿਲਾ ਸੱਚ ਨਾਓ ਵੱਡੇ ਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਦਨ ਸੋਏ ਜਿਨ ਸੇ ਵਿਆ ਤਿਨ ਪਾਇਆ ਮਾਨ ਨਾਨਕ ਕਬੀਐ ਗੁਨੀ ਲਿਨਾਨ ਕਾਵਿਐ ਸੋਣੀਐ ਮਨ ਰਖੀਐ ਪਾਓ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਲ ਗੁਰਮੁਖ 베 ਗੁਰਮੁਖ ਰਹਿ ਆ ਸਮਾਈ ਗੁਰ ਇਸਰ ਗੁਰੂ ਗੋਬਿੰਦ ਬਰਮਾ ਗੁਰ ਪਾਰਪਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨਾ ਜਾਈ ਗੁਰਾ ਇਕ ਦੇ ਬੁਝਾਈ ਸਬਨਾ ਜੀ ਆ ਕਾ ਇਕ ਦਾਤਾ ਤੋ ਮੈਂ ਬਿਸਰੇ ਨਾ ਆਈ ਇਹ ਰਤਨ ਆਵੈ ਜੇ ਤਿਸ ਪਾਵੈ ਬਿਨ ਭਾਣੇ ਕੇ ਨਾਈ ਕਰੀ ਜੇ ਤੀਸਰਥ ਉਪਾਈ ਵੇਖਾ ਬਿਨ ਕਰਮਾ ਕੇ ਮਿਲੈ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਇ ਸਭਨਾ ਜੀ ਆਕਾ ਇੱਕ ਤਾਤਾ ਤੋ ਮੈਂ ਬਿਸਰੇ ਨਾ ਜਾਈ ਜੇ ਜੋਗ ਚਾਰੇ ਆਰਜਨ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਐ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪਚਾਕੇ ਇਟਾ ਅੰਦਰ ਗੀਤ ਕਰ ਦੋਸੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਇਹਾ ਕੋਈ ਨਾ ਸੋਚੀ ਜੇ ਤਿਸ ਗੁਣ ਕੋਈ ਕਰੇ ਦੁਨਿਆ ਸਿਤ ਪੀਰ ਸੁਰਨਾਥ ਦੁਨਿਆ ਧਰਤ ਤਵਲ ਆਕਾਸ ਦੁਨਿਆ ਦੀਪ ਲੋਪ ਪਤਲ ਦੁਨਿਆ ਕੋ ਨ ਛਕ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨਿਆ ਦੁਖ ਪਾਪ ਕਾ ਨਾਸ ਤੁਨੀਐ ਇਸਰ ਬਰਮਾ ਇੰਦ ਸੁਨੀਐ ਮੁਖ ਸਲਾਹਨ ਮੰਦ ਤੁਨੀਐ ਜੋਗ ਜੁਗਤ ਤਨ ਭੇਰ ਤੁਨੀਐ ਸਾਸਤ ਸਿਮਰਤ ਭੇਰ ਨਾਨਕ ਭਗਤਾ ਸਦਾ ਬਿਗਾ ਤੁਨੀਐ ਦੁਖ ਪਾਪ ਕਾ ਨਾਸ ਤੁਨੀਐ ਸਤ ਸੰਤੋਖ ਗਿਆਨ ਤੁਨੀਐ ਅਸਤ ਕਾ ਇਸਤਾਨ ਤੁਨੀਐ ਪਰ ਪਰ ਪਾਵੇ ਮਾਨ ਤੁਨੀਐ ਲਾ ਕੈ ਸੈ ਜਤਿਆਨ ਨਾਨਕ ਭਗਤਾ ਸਦਾ ਬਿਗਾਸ ਦੁਨੀਆ ਦੁਖ ਪਾਪ ਕਾ ਨਾਸ ਦੁਨੀਆ ਸਦਾ ਗੁਨ ਕੇ ਗਾਹ ਦੁਨੀਆ ਸੇਖ ਪੀਰ ਪਾਤ ਸਾਹ ਦੁਨੀਆ ਅੰਦੇ ਪਾਵੇ ਰਾਹ ਦੁਨੀਆ ਹਾਤ ਹੋ ਗਏ ਅਸਗਾ ਨਾਨਕ ਭਗਤਾ ਸਦਾ ਬਿਗਾਸ ਦੁਨੀਆ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਏ ਕੋ ਕਹਿ ਪਿਛੈ ਪਸਤਾਏ ਕਾਗਜ਼ ਕਲੋਂ ਨਾ ਲਿਖਣਾਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏ ਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁਧ ਮੰਨੈ ਸਗਲ ਪਵਨ ਕੀ ਸੂਤ ਮੰਨੈ ਮੋਹ ਚੋਟਾ ਨਾ ਖਾਏ ਮੰਨੈ ਜਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਥ ਸਿਓ ਪ੍ਰਗਟ ਜਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਧਰਮ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਖ ਦਵਤ ਮੰਨੈ ਪਰਵਾਰਾ ਸਦਾ ਮੰਨੈ ਧਰੈ ਧਾਰੇ ਗੁਰ ਸਿਖ ਮੰਨੈ ਨਾਨਕ ਪਾਵੇ ਨਾਤੇ ਐਸਾ ਨਾਮ ਨਿਰੰਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਦਰਜਾਨ ਪੰਚਾ ਗਾ ਗੁਰ ਇਕ ਧਿਆਨ ਜੇ ਕੋ ਕਹ ਕਰੈ ਦਿਚਾਰ ਕਰਤੇ ਕੈ ਕਰਨੈ ਨਹੀਂ ਸੁਮਾਰ ਧੋਲ ਤਰਉਂ ਤਿਆ ਕਾ ਪੁੱਤ ਸੰਤੋਖ ਥਾਪ ਰਖਿਆ ਜਿਨ ਸੋਚ ਜੇ ਕੋ ਪੂਜਾ ਹੋ ਗੈ ਸਚਿਆ ਦਬਲੇ ਉਪਰ ਕੇਤਾ ਬਾਰ ਧਰਤੀ ਹੋਰ ਪਰੈ ਹੋਰ ਇਸ ਤੇ ਬਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਮ ਚਵਨਾ ਲਿਖਿਆ ਬੁਰੀ ਕਲਾਮ ਇਹਨੇ ਕਾ ਲੇਖ ਜਾਣੈ ਕੋਏ ਲੇਖਾ ਲਿਖਿਆ ਕਹਿਤਾ ਹੋਏ ਕੀਤਾ ਦਾਨ ਸਲਾਹਨ ਰੂਪ ਕੀਤੀ ਦਾਤ ਜਾਣੈ ਕੌਣ ਕੋਤ ਕੀਤਾ ਸਾਹੋ ਇੱਕੋ ਕਵਾਓ ਤਿਸ ਦੇ ਹੋਏ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਵਾਰਿਆਂ ਨਾ ਆਵਾ ਇੱਕ ਵਾਰ ਜੋ ਤੁੱਤ ਪਾਵੈ ਸਾਈ ਵਲੀ ਕਾ ਤੂ ਸਦਾ ਸਲਾਮਤ ਨਰੇ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਬਾਸ ਅਸੰਖ ਜੋਗ ਮੰਨ ਰਹਿ ਉਦਾਸ ਅਸੰਖ ਭਗਤ ਗੁਣਨ ਗਿਆਨ ਵਿਚਾਰ ਅਸੰਖ ਸਦੀ ਅਸੰਖ ਤਾਰ ਅਸੰਖ ਸੂਰਮਾ ਪੱਖសារ ਅਸੰਖ ਮੋਨ ਲਿਬ ਲਾਇ ਤਾਰ ਕੁਦਰਤ ਕਵਨ ਕਹਾ ਵਿਚਾਰ ਫਾਰਿਆ ਨਾ ਜਾਵਾ ਏਕ ਬਾਸ ਜੋ ਤੂੰ ਤਪავੈ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਰੇਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮਕੋਰ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਟ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰਿਆਰ ਕੁਰੇ ਕਰਾਏ ਅਸੰਖ ਮਲੇਸ ਮਲ ਪਖ ਖਾਏ ਅਸੰਖ ਨਿੰਦਕ ਅਸਹਿਰ ਕਰ ਬਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਬਾ ਜਿਉ ਤੁੱਤ ਪਾਵੇਂ ਸਾਈ ਵਲੀਕਾਰ ਤੂ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਅਸੰਗੰਕ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਿ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਣ ਬਾਰ ਅਖਰਾ ਸਿਰ ਸੰਜੋਗ ਕਹਾਨ ਜਿਨ ਤੇ ਲਿਕੇ ਤਿਸ ਸਿਰ ਨਾਏ ਜਿਬ ਫਰਮਾਏ ਤਿਬ ਤੇਬ ਪਾਏ ਜੇਤਾ ਕੀਤਾ ਤੇਤਾ ਨਾਓ ਬਿਨ ਨਾਵੇ ਨਾਹੀ ਕੋ ਥਾਓ ਕੁਦਰਤ ਕਵਨ ਕਹਾ ਵਿਚਾਰ ਵਾਰਿਆਂ ਨਾ ਜਾਵਾ ਏਕਵਾ ਤਪਾਵੈ ਸਾਈ ਬਲੀਕਾਰ ਤੂ ਸਦਾ ਸਲਾਮ ਨਰੇਂਕਾਰ ਭਰੀਏ ਹੱਥ ਤੈਰ ਤਨ ਦੇ ਪਾਣੀ ਧੋਤ ਉਤਰ ਸੁਖੇ ਮੂਤ ਪਲੀਤੀ ਕੱਪੜ ਹੋਏ ਦੇਸਾ ਬੁਲੇਇਐ ਉਹ ਤੋਏ ਭਰੀਏ ਮਤ ਪਪਾ ਕੈ ਸੰਗ ਉਹ ਤੋ ਕੈ ਨਾ ਵੈ ਕੈ ਰੰਗ ਊਨੀ ਬਾਪੀ ਆਖ ਨਾਏ ਕਰ ਕਰ ਕਰਲਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਕਾਏ ਨਾਨਕ ਹੁਕਮਿ ਆਵੇ ਜਾਏ ਤੀਰਤ ਤਪ ਤਿਆ ਦਤ ਤਾਨ ਏਕੋ ਪਾਵੇ ਦਿਲ ਕਾ ਮਾਨ ਸੁਨਿਐ ਮੰਨਿਐ ਮਲ ਕੀ ਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਨ ਤੇਰੇ ਮੈਂ ਨਾਹੀ ਕੋਏ ਬਿਨ ਗੁਨ ਕੀਤੇ ਭਗਤ ਨਾ ਹੋਏ ਦਵਸਤ ਆਤਮ ਬਾਣੀ ਬਰਮਾਓ ਸਤ ਸੁਨਾਨ ਸਦਾ ਮਨ ਚਾਓ ਕਵਨ ਸੰਦੇਲਾ ਭਗਤ ਕਵਨ ਕਵਨ ਤਿੱਥ ਕਵਨ ਬਾਤ ਕਵਨ ਸੀ ਰੁੱਤੀ ਮਹ ਕਵਨ ਜੇ ਤੋਆ ਅਕਾਰ ਬੇਲਾ ਪਾਇਆ ਪਰਤੀ ਜੇ ਹੋਵੇ ਲਿਖ ਪੁਰਾਨ ਭਗਤ ਨਾ ਪਾਇਓ ਕਾਦਿਆ ਜੇ ਲਿਖਣ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣੈ ਰਤਮਹ ਨਾ ਕੋਏ ਜਾ ਕਰਤਾ ਸਿੱਧੀ ਕਾਉ ਸਚਾ ਅਪੇ ਜਾਣੈ ਸੋਈ ਕੀ ਬਗਰ ਆਕਾ ਕੀ ਬਸਲ ਸਹੀ ਕਉ ਵਰਨੀ ਕਿ ਪਚਾਨਾ ਨਾਨਕ ਆਖੰਦ ਸਭ ਕੋ ਆਖੈ ਇਕ ਦੂ ਇਕ ਸਿਆਣਾ ਬੱਦ ਸਹੈ ਵੱਡੀ ਨਾਈ ਈਤਾ ਜਾਗਾ ਹੋਵੇ ਨਾਨਕ ਜੇ ਕੋ ਆਪ ਜਨ ਅਗੇ ਗਿਆਨਾ ਸੋਹੈ ਬਤਾਲਾ ਅਪਤਾਲ ਅਕ ਅਗਾਸਾ ਅਗਾਸ ਕੋੜ ਕੋੜ ਕੋ ਪਲ ਤੱਕੇ ਭੇਦ ਕਹਿਣ ਇਕ ਬਾਤ ਸਹਿਸ 18 ਕਹਿਣ ਤੇਵਾ ਅਸਲ ਇੱਕ ਦਾਤ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਬਿਰਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਲਾਹੀ ਸਲਾਹ ਇਤੀ ਸੁਰਤ ਨਾ ਪਾਈਐ ਨਦੀਆਂ ਅਤੇ ਵਹ ਪਾਵੇ ਸਮੰਦ ਨਾ ਜਾਣੀਐ ਸਮੰਦ ਸਾਹ ਸੁਲਤਾਨ ਘੇਰਾ ਛੇਤੀ ਮਾਲ ਤਨ ਕੀਰੀ ਤੁਲਨਾ ਹੋਵਨੀ ਜੇ ਤਿਸ ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਨ ਅੰਤ ਅੰਤ ਨਾ ਕਰਨਾ ਦਿਨ ਅੰਤ ਅੰਤ ਨਾ ਵੇਖਣ ਸੁਨ ਨਾ ਅੰਤ ਅੰਤ ਨਾ ਜਾਪਾਂ ਕੀਆ ਮਨ ਮੰਤ ਅੰਤ ਨਾ ਜਾਪਾਂ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਨਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿਬ ਊਚਾ ਥਾਓ ਉੱਚੇ ਉਪਰ ਊਂਚਾ ਨਾ ਹੋ ਜੇ ਵੱਡ ਉੱਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਜੇ ਵੱਡ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਪਟਾ ਦਾਤਾ ਤਿਲ ਨਾ ਤੁਮਾਏ ਕੀਤੇ ਮੰਗੇ ਜੋਤ ਉਪਾਰ ਕੀਤੀਆਂ ਗਲਤ ਨਹੀਂ ਵਿਚਾਰ ਕੀਤੇ ਕਾਪ ਟੁੱਟੇ ਬੇਕਾਰ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰਖ ਖਾਈ ਖਾਏ ਇਤਿਆ ਦੁਖ ਭੋਗ ਸਤਵਾਰ ਦੇਵੀ ਦਾਤ ਤੇਰੀ ਤੇ ਦਾਸ ਬੰਦ ਕਲਾਸੀ ਪੜਾ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਕਾਇ ਆਖਨ ਪਾਏ ਉਹ ਜਾਣੈ ਜੇਤੀਆ ਮੋਖਾਏ ਆਪੇ ਜਾਣੈ ਆਪੇ ਦੇ ਅੱਖ ਸੇਵੀ ਕਹੀ ਕੇ ਜਿਸ ਨੂੰ ਬਖਸ਼ੈ ਸਿਰਦ ਸਲਾਹ ਨਾਨਕ ਬਾਦਸ਼ਾਹੀ ਬਾਸ ਅਮੂਲ ਗੁਣ ਅਮੂਲ ਬਵਾ ਪਾਰੀ ਅਮੂਲ ਪੰਡਾਰ ਅਮੂਲ ਆਵੇ ਅਮੂਲ ਲੈ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦੀਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਖਸ਼ੀਸ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਮਾਨ ਅਮੂਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਲਿਬਲਾਏ ਆਖੇ ਬੇਦ ਪਾਠ ਪੁਰਾਨ ਆਕੇ ਪਰੇ ਕਰੇ ਬਕਿਆਣ ਆਕੇ ਪਰਮੇ ਆਕੇ ਇੰਦ ਆਕੇ ਗੋਪੀ ਤੇ ਗੋਬਿੰਦ ਆਕੇ ਇਸਰ ਆਕੇ ਸਿੱਧ ਆਕੇ ਕੀਤੇ ਕੀਤੇ ਬੁੱਧ ਆਕੇ ਦਨਵ ਆਕੇ ਦੇ ਆਕੇ ਸੁਰਨਰ ਮਨ ਜਨ ਸੇ ਕੀਤੇ ਆਕੇ ਆਖ ਨ ਪਾਏ ਇਤੇ ਕਰ ਕਰ ਉੱਠ ਜਾਏ ਇਤੇ ਕੀਕੇ ਹੋਰ ਕਰੇ ਆਕ ਨਾ ਲੱਕੇ ਕੀ ਕੀ ਦੇਵਰ ਪਾਵੇ ਜੇ ਬਣ ਹੋਏ ਨੇਕ ਜਾਨਾ ਸਾਚਾ ਸੋਏ ਦੇਖੋ ਆਖੇ ਬੋਲ ਬਗਾਨ ਤਾ ਲਿਖਿਆ ਸਰ ਗਵਾਰ ਗਵਾਰ ਜੋਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਕਾ ਕੇ ਤੇਵਾ ਬਨਹਾਰੇ ਤੇ ਤੇ ਰਾਗ ਭਰੀ ਸੀ ਉਹ ਕਹੀਆਂ ਕੇਤੇ ਕਾਵਨਹਾਰੇ ਕਾਵਨ ਤੁਦਨੋ ਪਵਨ ਪਾਣੀ ਪਿਚੰਤ ਕਾਵੇ ਰਾਜਾ ਤਰਵੰਦ ਦਵਾਰੇ ਗਾਵੇ ਚਿੱਤ ਗੁਦਗੁਦ ਲਿਖ ਜਨ ਲਿਖ ਲਿਖ ਤਰਾ ਵਿਚਾਰੇ ਗਾਵੇ ਇਸ਼ਰ ਪਰਮਾ ਦੇਵੀ ਸੋਨ ਸਰਸਵਾਰੇ ਗਾਵੇ ਇੰਦ ਇੰਦਰਾਚਨ ਬੈਠੇ ਦੇਵਦੀਆਂ ਦਰ ਨਾਲੇ ਗਾਵੇ ਚਿੱਤ ਸਮਾਦੀ ਅੰਦਰ ਗਾਵੇ ਸਰ ਵਿਚਾਰੇ ਗਾਵਨ ਜတိ ਸਦੀ ਸੰਤੋ ਕੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸੁਰ ਜਗ ਜਗ ਵੇਦਾਂ ਨਾਲੇ ਗਾਵੇ ਮੋਨੀਆ ਮਨ ਮੋਹਨ ਸੁਰਗ ਮਸਤਿਆਲੇ ਕਾਵੇ ਮਹਾਂ ਬਲ ਤੇਰੇ ਅਠਸਤ ਤੀਰ ਤੇ ਨਾਲੇ ਕਾਵੇ ਜੋਧ ਮਹਾ ਬਲ ਸੂਰਾ ਕਾਵੇ ਕਾਈ ਚਾਰੇ ਗਾਵੇ ਕੰਧ ਮੰਡਲ ਭਮੰਦਾ ਕਰ ਕਰ ਰੱਖੇ ਤੇਰੇ ਤਾਰੇ ਤੋਈ ਤੁਧਨੋ ਗਾਵੈ ਜੋ ਤੁਧ ਪਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੋ ਮੈਂ ਜਿਤਨਾ ਆਵਾਂ ਨਾਨਕ ਕਿਆ ਵਿਚਾਰੇ ਤੋਈ ਸੋਈ ਸਦਾ ਸੱਚ ਸਈ ਸਾਚਾ ਸਾਜੀ ਨਾਈ ਹੈ ਵੀ ਹੋਸੀ ਜਾਈ ਨਾ ਜਾਈ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿੰਸੀ ਮਾਇਆ ਜਿੰਨ ਉਪਾਈ ਕਰ ਕਰ ਤੇ ਕਹਿ ਕੀਤਾ ਆਪਣਾ ਜਿਪ ਤਿਸ ਦੇਵ ਵਿਡਾਈ ਜੋ ਤਿਸ ਪਾਵੈ ਸੋਈ ਕਰੈ ਪੇ ਹੁਕਮ ਨਾ ਕਰਨਾ ਜਾਈ ਸੋ ਪਸੈ ਸਾ ਪਸੈ ਨਾਨਕ ਰੈ ਜਾਈ ਮੰਦਾ ਸੰਤੋਖ ਸਦੋਂ ਪਤ ਝੋਲੀ ਧਿਆਨ ਕੀ ਕਰੇ ਬਿਬੋਤ ਇੰਤ ਤਾਲ ਕੁਆਰੀ ਕਾਇ ਆਯਾ ਜੁਗਤ ਦੰਡਾ ਪਰਦੇ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਆਦੇਸ ਦਿੱਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਬਨਾਰਨ ਖਟਖਟ ਵਾਜੇ ਨਾਦ ਆਪ ਨਾਦ ਨਾਤੀ ਸਭ ਜਾ ਕੀ ਰਿਤ ਸਿਧ ਅਵਰਾ ਸਾਧ ਸੰਜੋਗ ਪੰਜੋਬ ਦੋਇ ਕਾਲ ਚਲਾਵੇ ਲੇਕੇ ਆਵੇ ਪਾਗ ਅਦੇਸ਼ દિਸ਼ੈ ਅਦੇ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਇਕੋ ਵੇ ਇਕ ਕਮਾਈ ਜੁਗਤੋ ਬਿਆਏ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਜੇਬ ਤਿਸ ਪਾਵੇ ਤਿਵੇਂ ਚਲਾਵੇ ਜੇਬ ਹੋਵੇ ਪਰਮਾਨ ਓ ਵੇਖੇ ਓਨਾ ਨਦਰਨਾ ਆਵੇ ਬਉਧਾ ਏ ਬਿਦਾਨ ਅਦੇਸ਼ ਇਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋਵੇ ਆਸਨ ਲੋਲੋਂ ਪੰਡਾ ਜੋ ਕਿਸ ਪਾਇਆ ਸੋ ਏਕ ਹੈ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਰ ਅਦੇਸ திਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਇਕ ਦੂਜੀ ਵੋ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਖ ਗੇੜਾ ਆਕੀਐ ਇਕ ਨਾਮ ਜਗਦੀਸ਼ ਏਤ ਰਾਹ ਪਥ ਪਵੜੀਆਂ ਚੜੀਆਂ ਹੋਏ 21 ਉਨ ਗੱਲਾ ਆਕਾਸ਼ ਕੀ ਕੀਟਾ ਆਈ ਰੀ ਨਾਨਕ ਨੱਦੀ ਪਾਈਐ ਗੂਰੀ ਕੁੜੈ ਠੀ ਅੱਖ ਨਜ਼ੋਰ ਚ ਪਾਇ ਨਦਰ ਜੋਰ ਜੋ ਨਾ ਮੰਗੇ ਦੇ ਨਜ਼ੋਰ ਜੋ ਨਾ ਜੀਵਨ ਮਰਨ ਨਦਰ ਜੋਤ ਜੋ ਨਾ ਰਾਜ ਮਨ ਮਨ ਸੋਲ ਜੋ ਨਾ ਸੋਚੀ ਗਿਆਨ ਵਿਚਾਰ ਜੋ ਨਾ ਜੁਗਤੀ ਸੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਜ ਨਾ ਕੋਏ ਰਾਤੀ ਰੁਤੀ ਦਿਤੀਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਤਰਤੀ ਤਾਬ ਰਖੀ ਧਰੋਂ ਸਾਲ ਜਿਸ ਇਸ ਵਿੱਚ ਜੀ ਜੁਗਤ ਦੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਇੱਥੇ ਸੋਹਣ ਪੰਜ ਪਰਵਾਨ ਬਦਰੀ ਕਰੋਂ ਪਾਵੇ ਨਿਸ਼ਾਨ ਕੱਚ ਪਕਾਈ ਉਥੇ ਖਾਏ ਨਾਨਕ ਗਾਇਆ ਜਪਾ ਜਾਏ ਧਰਮ ਕੰਡ ਕਾ ਇਹੋ ਧਰਮ ਧਿਆਨ ਕੰਡ ਕਾ ਆਖੇ ਕਰਮ ਕੇਤੇ ਭਾਵਨ ਪਾਣੀ ਬਸੰਤਰ ਕੇਤੇ ਕਾਨਮ ਮਹੇਸ ਕੇਤੇ ਵਰਮੇ ਕਰਤ ਕਰਿਐ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ மண்டலேச கவ மி கத்தி வாணி கே பரந்த ਕੀਤੀਆਂ ਸੂਚੀ ਸੇਵ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਕੰਧ ਵਾ ਗਿਆਨ ਪਚੰਡ ਦਿੱਤੇ ਨਾਦ ਬਲੋਦ ਕੋਟ ਆਨੰਦ ਸਰਵ ਕੰਧ ਕੀ ਬਾਣੀ ਰੂਪ ਦਿੱਤੇ ਕਰੀਏ ਕਰੀਏ ਬਹੁਤ ਅਨੂਪ ਤਾਂ ਕਿ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪਛੈ ਪਛਤਾਏ ਦਿੱਤੇ ਕਰੀਏ ਸੁਤ ਮਤ ਮਨ ਬੁੱਧ ਦਿੱਤੇ ਕਰੀਏ ਸੋਹਾ ਸਿੱਧ ਕੀ ਸੁਤ ਕਰਉਖੰਡ ਕੀ ਬਾਣੀ ਜੋ ਦਿੱਤੈ ਹੋ ਨ ਕੋਈ ਹੋ ਦਿੱਤੈ ਜੋਦ ਮਹਾਬਲਸੂਰ ਤਿੰਨ ਮਹਾਕਰਾਮ ਰਹਾ ਪ੍ਰਭੂਰ ਦਿੱਤੈ ਸੀਤਾ ਸੀਤਾ ਮਹਿਮਾ ਮਹਾ ਤਾਕੇ ਰੂਪਾ ਨਕਤਨੇ ਜਾਹ ਨਾਉ ਮਰੇ ਨਾ ਠਾਕੇ ਜਾਏ ^{(1)} ਇਨਕੇ ਰਾਮ ਵਸੈ ਮਨ ਮਾਏ ਦਿੱਤੈ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨ ਸੋ ਅਚੰਦ ਵਸੈ ਨਰਿੰਕਾਤ ਕਰ ਕਰ ਵੇਖੈ ਨਦਰ ਨਿਆਲ ਦਿੱਤੈ ਖੰਡਲ ਮੰਡਲ ਵਰ ਮੰਡ ਦੇ ਕੋ ਦਾ ਅੰਤਨਾੰਤ ਤਿਤੇ ਲੋ ਲੋ ਅਕਾਰ ਜਿਬ ਜਿਬ ਹੁਕਮ ਤੇ ਬਿਬਤਾ ਆਕਾਰ ਬਿਖੇ ਬਿਖਸਿਆ ਕਰ ਵਿਚਾਰ ਨਾਨਕ ਕਥਨਾ ਕਰਦਾ ਸਸਾਰ ਜਤ ਪਹਾੜਾ ਧੀਰੇ ਸੁਨਿਆ ਹਰਨ ਮਤ ਬੇਦ ਹਥਿਆਰ ਭਾਉ ਖੱਲਾ ਆਗਨ ਤਪਤਾਓ ਮਾਂਡਾ ਭਾਉ ਅੰਮ੍ਰਿਤ ਤੇਤ ਡਾਲ ਕਰੀਏ ਸਭ ਸੱਚੀ ਤਸਕਾਲ ਦਿਨ ਕਉ ਨਦਰ ਕਰਮਾਂ ਤਿੰਨ ਕਾਰ ਨਾਨਕ ਨਦਰੀ ਨਦਰਿਆਲ ਸਲੋਕ ਫਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦੇਸੇ ਰਾਤ ਤੂੰ ਹੀ ਦਾਈ ਦਿਆ ਏ ਲੈ ਸਗਲ ਜਗਤ ਗੰਗਿਆਈਆ ਬੁਰਿਆਈਆ ਵਾਜੈ ਧਰਮ ਹਦੂਤ ਕਰਮੀ ਆਪੋ ਆਪਨੇ ਕੇ ਲੈ ਰਖੈ ਨਾਮ ਤੇ ਆਇਆ ਕੇ ਮਸਾ ਸਤ ਕਾ ਨਾਨਕ ਤੇ ਮਖ ਜਲੇ ਕੇਤੀ ਸੋਟੀ ਨਾ ਜਿੰਨੇ ਨਾਮ ਤੇ ਆਇਆ ਕੇ ਮਸਾ ਸਤ ਕਾ ਨਾਨਕ ਤੇ ਮਖ ਜਲੇ ਕੇਤੀ ਸੋਟੀ ਨਾ ਰਾਮ ਕਲੀ ਮਹਿਲਾ ਤੀਜਾ ਆਨੰਦ ਇੱਕ ਓਕਾਰ ਸਤ ਗੁਰੂ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰੂ ਤਾ ਪਾਇਆ ਸਹਿ ਸੇਤੀ ਮਨ ਪੰਜੀਆਂ ਬਦਾਈਆਂ ਰਾਗ ਰਤਨ ਪਰਵਾਰ ਪਰਿਆ ਸਬਦ ਗਾਵਨ ਆਈਆਂ ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੇ ਬਸਾਇਆ ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ ਹਰ ਨਾਲ ਰਹਿ ਤੂੰ ਮਨ ਮੇਰੇ ਦੂਖ ਸਭ ਵਿਸਾਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਨਾ ਸਬਨਾ ਗੱਲਾਂ ਸਮਰੱਥ ਸਵਾਮੀ ਸੋ ਕਿਉ ਮੰਨ ਬਿਸਾਰ ਕਹਿ ਨਾਨਕ ਮਨ ਮੇਰੇ ਸਦਾ ਰੋਹਰ ਨਾਲੇ ਸਾਚੇ ਸੈਵਾ ਕਿਆ ਨਹੀਂ ਕਰਤੇ ਰ ਕਰਤਾ ਤੇਰਾ ਸਭ ਕਿਸ ਹੈ ਜਿਸ ਦੇ ਸੋ ਪਾਵੇ ਸਦਾ ਸਿਦਤ ਸਲਾਹ ਤੇਰੀ ਨਾਮ ਮਨ ਬਸਾਵੇ ਨਾਮ ਜਿਨ ਕੈ ਮਨ ਵਸਿਆ ਬਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸੈਵ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਅਧਾਰੋ ਸਾਚ ਨਾਮ ਅਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ ਕਰ ਸੰਤ ਸੁਖਮਨ ਆਇ ਬਸਿਆ ਜਿਨ ਇਸਾ ਸਭ ਭੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਬਿਟੂ ਜਿਸ ਦੀਆਂ ਇਹ ਵਡਿਆਈਆਂ ਕਹ ਨਾਨਕ ਸੁਨੋ ਸੰਤ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਅਧਾਰੋ ਬਾਜੇ ਪੰਜ ਸਬਦ ਤਿੱਤਰ ਸਵਾਗੈ ਕਰ ਸਵਾਗੈ ਸਬਦ ਬਾਜੇ ਕਲਾ ਜਿਤ ਕਰ ਤਾਰਿਆ ਪੰਚ ਦੂਤ ਤੁਤ ਬਸ ਕਿਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਤ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਾ ਸੁਖੋ ਆ ਤਿਤ ਕਰ ਅਨਹਦ ਵਾਜੈ ਆਨੰਦ ਸਨੋ ਵੱਡ ਪਾਗਿਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪਾਯਾ ਉਤਰੇ ਸਗਲ ਬਸੂਰੇ ਤੂ ਕਰੋ ਸੰਤਾ ਪੁੱਤਰੇ ਸੁਨੀ ਸੱਚੀ ਬਾਣੀ ਚੰਤ ਸਾਜਨ ਪੇ ਸਭ ਸੇ ਪੂਰੇ ਗੁਰ ਤੇ ਜਾਨੀ ਸੁਨਤੇ ਪਨੀਤ ਕਹਤੇ ਪਵਿੱਤ ਸਤ ਗੁਰ ਰਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੁਰੇ ਅਰਦਾਸ ਤੂ ਠਾਕਰ ਤੂੰ ਪੇ ਅਰਦਾਸ dio pind sab teri raas tu maat pita ham varak tere tumre ke re pa mah sukh khne re koi na jaan tumra ant oonche ooncha bhagvant sagal samakri tumre sutr tari ਤੇ ਹੋਏ ਸੋ ਆਗੇ ਆਕਾਰੀ ਤੁਮਰੀ ਕਰਤ ਮੈਂ ਤੁਮਹੀ ਜਾਣੀ ਨਾਨਕ ਦਾਸ ਸਦਾ ਗੁਰਵਾਨੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਏ ਬਾਾਰ ਸ੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਇਤਿਮ ਭਗਤੀ ਸਿਮਰ ਕੇ ਗੁਰੂ ਨਾਨਕ ਲੀ ਧਿਆਏ ਫਿਰ ਅੰਗਤ ਗੁਰ ਤੇ ਅਮਰਦਾਸ RAM DASਾਂ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਚੀਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਟੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਰ ਨਾਉ ਨਿ ਆਵੇ ਤਾਏ ਸਭ ਥਾਈ ਹੋਏ ਸਹਾਈ ਦਸਾ ਪਾਸਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਹਿਬ ਜੀ ਤਬ ਥਾਈ ਹੋਏ ਸਹਾਏ ਦਸਾ ਪਾਸਾ ਆਇਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀਵਾ ਹੈ ਗੁਰੂ ਪੰਜਾਬ ਪਿਆਰਿਆਂ ਚੋਹਾ ਸਹਿਬ ਜਾਦਿਆਂ ਚਾਲੀਆਂ ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ ਜੇ ਨਾਮ ਜੱਪਿਆ ਬੰਦ ਸਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਦਿੰਦ ਕੀਤਾ ਤਿੰਨਾ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੇਨਾ ਸਿੰਘਾਂ ਸਿੰਘਨੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਣੀਆਂ ਲੋਹਾਈਆਂ ਚਰਖਰੀਆਂ ਤੇ ਚੜੇ ਆਰਿਆਂ ਨਾਲ ਚਰਾਏਗੇ

ਸਰਵਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਤਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸੈ ਤਹਾਂ ਤਹਾਂ ਰਸਿਆ ਰਿਆਤ ਦੇਗ ਤੇਗ ਫਤੇ ਦੇਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਕੰਨੋ ਸਿੱਖੀ ਦਾਣ ਕੇਸ ਦਾਣ ਰੈਤ ਦਾਣ ਭੇਗ ਦਾਣ ਵਿਸਾ ਦਾਣ ਫਿਰੋਸਾ ਦਾਣ ਦਾਣਾ ਸੇ ਦਾਣ ਨਾਮ ਦਾਣ ਸ੍ਰੀ ਅਮਰਤ ਸਰ ਜੀ ਦੇ ਦਰਸ਼ਨ ਇਸ਼ਨਾਨ ਚੋਪੀਆਂ ਚੰਡੇ ਬੁੰਗੇ ਜੁਗੋ ਜੁਗ ਅਤਲ ਧਰੋਂ ਗਾਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਨੇ ਅੰਤ ਦੇ ਸਦਾ ਸਹਾਈ ਤਾਰ ਜਿਓ ਸਮੂਹ ਗੁਰਦਾਰਿਆਂ ਦੇ ਖੁੱਲੇ ਦਰਸ਼ਨ دیدار ਤੇ ਸੇਵਾ ਸਮਾਲ ਦਾ ਦਾਨ ਖਾਲਸਾ ਜੀ ਨੂੰ ਬਖਸੋ ਏ ਨਿਮਾਨਿਆਂ ਦੇ ਮਾਨ ਨਿਤਾਨਿਆਂ ਦੇ ਦਾਨ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜੂਰ ਦੀ ਅਰਦਾਸ ਹੈ ਜੀ ਅਕਰ ਵਾਦਾ ਕਾਟਾ ਉਲਝੁਕ ਮਾਫ ਕਰਨੀ ਸਰਬਤ ਦੇ ਕਾਰਜ ਰਾਜ ਕਰਨੇ ਚਈ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਜਿਤ ਆਵੇ ਨਾਮ ਇਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆ ਗਿਆ 23 ਤਕਾਲ ਕੀ ਤਵੀ ਚਲਾਓ ਪੰਥ ਸਬ ਸੇ ਕਨ ਕੋ ਹੁਕਮ ਹੈ ਗੁਰੂ ਮਾਨਿਓ ਗਰੰਥ ਗੁਰੂ ਗਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਬੋ ਚਹ ਕੋਜ ਸਉਦ ਮੈ ਲੇ ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕੋਏ ਸਰਾਰ ਹੋਏ ਸਭ ਮਿਲ ਲੇ ਗਏ ਬਚਾ ਸਰਨ ਜੋ ਹੋਏ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਨ ਜੋ ਸਰਦਾ ਕਰ ਸੇਵਦੇ ਗੁਰ ਪਾਲ ਉਤਾਰਨ ਹਾਲ ਬੋਲੇ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ